ਅੱਜ ਪੂਰੇ Punjab ਦੇ ਵਿੱਚ PUNBUS ਅਤੇ PRTC ਦੇ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਮੁਕੰਮਲ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਹੈ। ਮੁਲਾਜ਼ਮਾਂ ਦੇ ਵੱਲੋਂ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਚੱਕਾ ਜਾਮ ਕੀਤਾ ਜਾ ਰਿਹਾ ਹੈ। PRTC ਅਤੇ PUNBUS ਦੇ ਅੰਦਰ ਲਗਭਗ 7000 ਕੱਚੇ ਮੁਲਾਜ਼ਮ ਹਨ ਅਤੇ 3000 ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੁਲਾਜ਼ਮਾਂ ਦੀਆਂ ਮੰਗਾਂ ਹਨ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਘੱਟ ਤਨਖਾਹ ਜਾਂ ਰਿਪੋਰਟ ਤੋਂ ਬਹਾਲ ਹੋਏ ਵਰਕਰਾਂ ਦੀ ਤਨਖਾਹ ਦੇ ਵਿੱਚ 25 ਤੋਂ 30% ਤੱਕ ਦਾ ਵਾਧਾ ਕੀਤਾ ਜਾਵੇ, ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਰੱਦ ਕੀਤੇ ਜਾਣ ਅਤੇ ਨਾਜਾਇਜ਼ ਕੰਡੀਸ਼ਨ ਲਾ ਕੇ ਕੱਢੇ ਗਏ ਮੁਲਾਜ਼ਮਾਂ ਨੂੰ ਮੁੜ ਬਹਾਲ ਕਰਨ ਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਇਸ ਨੂੰ ਲੈ ਕੇ PUNBUS ਅਤੇ PRTC ਦੇ ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ। ਮੈਂ PUNBUS PRTC contract worker union Ludhiana depot ਦਾ ਜਨਰਲ ਸਕੱਤਰ ਹਾਂ।
ਵੜੈਚ ਸਾਹਿਬ, ਅੱਜ ਰੋਸ ਜ਼ਾਹਰ ਕਰ ਰਹੇ ਹੋ, ਆਖਿਰ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਿਹੜੇ-ਕਿਹੜੇ ਮੁੱਦੇ ਨੇ?
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਦੇ ਵਿਰੁੱਧ ਸੰਘਰਸ਼ ਕਰਦੇ ਆ ਰਹੇ ਹਾਂ। ਅਸੀਂ ਪਿਛਲੇ 14-14 ਸਾਲਾਂ ਤੋਂ ਇਹਨਾਂ ਅਦਾਰਿਆਂ ਦੇ ਵਿੱਚ ਕੱਚੇ ਤੌਰ ਤੇ ਨੌਕਰੀ ਕਰ ਰਹੇ ਹਾਂ। Aam Aadmi Party ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਇਹਨਾਂ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ Punjab ਦੇ ਵਿੱਚ ਕੱਚੇ ਨਾਮ ਦਾ ਲਫ਼ਜ਼ ਖਤਮ ਕਰਤਾ ਜਾਊਗਾ, ਪਰ ਤਕਰੀਬਨ 1.5-2 ਸਾਲ ਦਾ ਕਾਰਜਕਾਲ ਸਰਕਾਰ ਦਾ ਲੰਘ ਚੁੱਕਿਆ। ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਕੋਈ ਮੁਲਾਜ਼ਮ ਪੱਕਾ ਕੀਤਾ ਹੈਗਾ। ਜੇ ਗੱਲ ਕੀਤੀ ਜਾਵੇ PUNBUS ਦੀ ਜਾਂ PRTC ਦੀ, ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ Punjab ਨੇ ਇਹ ਗੱਲ ਕਹੀ ਸੀ ਕਿ Punjab ਦੇ ਵਿੱਚੋਂ ਆਊਟਸੋਰਸ ਭਰਤੀ ਬਿਲਕੁਲ ਨਹੀਂ ਕੀਤੀ ਜਾਏਗੀ ਤੇ ਸਰਮਾਏਦਾਰਾਂ ਦਾ ਖਾਤਮਾ ਕੀਤਾ ਜਾਊਗਾ, ਪਰ ਦੂਜੇ ਪਾਸੇ Punjab ਰੋਡਵੇਜ਼ ਦੇ ਵਿੱਚ ਪਿਛਲੇ ਸਮੇਂ ਦੌਰਾਨ ਤਕਰੀਬਨ 150 ਡਰਾਈਵਰ ਦੀ ਭਰਤੀ ਕੀਤੀ ਗਈ ਆ, ਜਿਹਦਾ ਕੋਈ ਵੀ ਫਿਜ਼ੀਕਲ ਟ੍ਰਾਇਲ ਨਹੀਂ ਲਿਆ ਗਿਆ। ਡਰਾਈਵਰੀ ਇੱਕ ਐਡੀ ਵੱਡੀ ਜ਼ਿੰਮੇਵਾਰੀ ਆ, ਤਕਰੀਬਨ 100-100 ਸਵਾਰੀਆਂ ਸਫ਼ਰ ਕਰਦੀਆਂ ਨੇ, ਪਰ ਉਹਨਾਂ ਡਰਾਈਵਰਾਂ ਦੀ ਕੋਈ ਰੋਡ ਟਰਾਈ ਨਹੀਂ ਲਈ ਗਈ, ਕੋਈ ਉਹਨਾਂ ਨੂੰ ਭਰਤੀ ਕਰਨ ਸਮੇਂ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਪ੍ਰੋਸੀਜਰ ਚੋਂ ਨਹੀਂ ਲੰਘਾਇਆ ਗਿਆ। ਸਿਰਫ ਵੱਡੇ ਪੱਧਰ ਤੇ ਕਰਪਸ਼ਨ ਕਰਕੇ, ਜਿਹਦੀਆਂ ਕਿ ਅਸੀਂ ਸਬੂਤ ਦੇ ਤੌਰ ਤੇ ਆਡੀਓ ਜਿਹੜੀਆਂ ਸੀਗੀਆਂ ਉਹਨਾਂ ਦੀ ਪੈਨ ਡਰਾਈਵ ਲਾ ਕੇ ਚੀਫ ਸੈਕਟਰੀ Punjab ਨੂੰ ਵੀ ਸ਼ਿਕਾਇਤ ਕੀਤੀ ਹੋਈ ਹੈ। ਸੋ ਅਸੀਂ ਸਰਕਾਰ ਤੋਂ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਾਂ ਕਿ ਸਾਡੇ ਰੁਜ਼ਗਾਰ ਜਿਹੜੇ ਨੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ, ਜੇ ਅਦਾਰਿਆਂ 'ਚ ਭਰਤੀ ਕਰਨੀ ਆ ਤਾਂ ਉਹ ਭਰਤੀ ਰੈਗੂਲਰ ਕੀਤੀ ਜਾਵੇ। ਤੇ ਸਾਡੇ ਜਿਹੜੇ ਸਾਥੀ ਨੇ ਉਹਨਾਂ ਨੂੰ ਪਿਛਲੇ ਸਮੇਂ ਦੌਰਾਨ ਕੁਝ ਛੋਟੀਆਂ-ਛੋਟੀਆਂ ਨਜਾਇਜ਼ ਕੰਡੀਸ਼ਨਾਂ ਲਗਾ ਕੇ ਡਿਊਟੀਆਂ ਤੋਂ ਕੱਢਿਆ ਗਿਆ ਹੈਗਾ, ਤਾਂ ਅਸੀਂ ਉਹਨਾਂ ਕੰਡੀਸ਼ਨਾਂ ਦੇ ਵਿੱਚ ਸੋਧ ਕਰਨ ਦੀ ਗੱਲ ਕਰਦੇ ਹਾਂ। ਪਿਛਲੇ ਸਮੇਂ ਦੌਰਾਨ ਮੁੱਖ ਮੰਤਰੀ Punjab ਤੇ ਚੀਫ ਸੈਕਟਰੀ Punjab ਦੇ ਨਾਲ ਹੋਈਆਂ ਮੀਟਿੰਗਾਂ ਦੇ ਵਿੱਚ 5% ਸਾਲਾਨਾ ਤਨਖਾਹ ਦਾ ਵਾਧਾ, ਜਿਹੜੇ ਨਜਾਇਜ਼ ਕੰਡੀਸ਼ਨ ਲਾ ਕੇ ਸਾਥੀ ਕੱਢੇ ਗਏ ਨੇ ਉਹਨਾਂ ਨੂੰ ਬਹਾਲ ਕਰਨ ਦੀ ਗੱਲ ਤੇ ਕਿਲੋਮੀਟਰ ਬੱਸਾਂ ਜਿਹੜੀਆਂ ਨੇ, ਇਹਨਾਂ ਚੀਜ਼ਾਂ ਤੇ ਸਹਿਮਤੀ ਬਣ ਚੁੱਕੀ ਹੈ ਸਰਕਾਰ ਨਾਲ।
ਕੀ ਲੱਗਦਾ ਤੁਹਾਨੂੰ ਕਿ ਮਹਿਲਾਵਾਂ ਦਾ ਜਿਹੜਾ ਫ੍ਰੀ ਸਫ਼ਰ ਹੈ, ਇਹਦਾ ਵੀ ਕੋਈ ਪ੍ਰਭਾਵ ਹੈ ਜੀ?
ਬਿਲਕੁਲ ਜੀ, ਅੱਜ ਜੇ ਗੱਲ ਕਰੀਏ, ਮੁੱਖ ਮੰਤਰੀ ਜਿਹੜੇ ਟਰਾਂਸਪੋਰਟ ਮੰਤਰੀ ਆਪਣੇ Punjab ਨੇ, ਉਹ ਅਕਸਰ ਹੀ ਅਖਬਾਰਾਂ 'ਚ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਪਿਛਲੇ ਸਾਲ ਨਾਲੋਂ 25 ਕਰੋੜ ਦਾ ਮੁਨਾਫਾ, 30 ਕਰੋੜ ਦਾ ਮੁਨਾਫਾ, ਪਰ ਉਹ ਸਰਾਸਰ ਝੂਠ ਆ।
ਔਰਤਾਂ ਦੇ ਫ੍ਰੀ ਸਫ਼ਰ ਦੀ ਵਜ੍ਹਾ ਨਾਲ ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਨਵੀਆਂ ਗੱਡੀਆਂ ਟਾਇਰਾਂ ਦੀ ਘਾਟ ਨਾਲ ਖੜੀਆਂ ਨੇ 4-4 ਮਹੀਨਿਆਂ ਤੋਂ। ਸਰਕਾਰ ਕੋਲੇ ਟਾਇਰ ਖਰੀਦਣ ਨੂੰ ਪੈਸੇ ਨਹੀਂ ਆ, ਡੀਜ਼ਲ ਜਿਹੜਾ ਹੈਗਾ ਉਧਾਰ ਲਿਆ ਜਾ ਰਿਹਾ ਹੈਗਾ, ਡਿਪੋ ਦੇ ਵਿੱਚ ਸਪੇਅਰ ਪਾਰਟ ਨਹੀਂ ਆ, ਮੋਬਿਲ ਆਇਲ ਨਹੀਂ ਆ। ਮੁਲਾਜ਼ਮਾਂ ਨੂੰ ਤਨਖਾਹ ਜਿਹੜੀ 10 ਤਰੀਕ ਤੋਂ ਪਹਿਲਾਂ ਪਹਿਲਾਂ ਮਿਲਣੀ ਚਾਹੀਦੀ ਆ, 25-25 ਤਰੀਕ ਤੱਕ ਪਹੁੰਚ ਜਾਂਦੀ ਆ। ਸੋ ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਇਹਨਾਂ ਅਦਾਰਿਆਂ ਨੂੰ ਚਲਾਉਣ ਦੇ ਵਿੱਚ ਹਰ ਫਰੰਟ ਤੇ ਫੇਲ ਹੁੰਦੀ
ਇਸ ਚੀਜ਼ ਦਾ ਵੀ ਵਿਰੋਧ ਕਰਦੇ ਹੋ ਤੁਸੀਂ ਕਿ ਮਹਿਲਾਵਾਂ ਦਾ ਸਫ਼ਰ?
ਨਹੀਂ, ਅਸੀਂ ਵਿਰੋਧ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਕਿ ਇਸ ਦੇ ਲਈ ਬਰਾਬਰ ਜਿਹੜੀਆਂ ਪੂਰੀਆਂ ਗੱਡੀਆਂ ਦੀ ਗਿਣਤੀ ਵਧਾਈ ਜਾਵੇ, ਸਟਾਫ ਭਰਤੀ ਕੀਤਾ ਜਾਵੇ ਤੇ ਕੋਈ ਪ੍ਰੋਸੀਜਰ ਬਣਾ ਕੇ ਜਿਹੜਾ ਹੈਗਾ ਇਹ ਫ੍ਰੀ ਸਫ਼ਰ ਦਾ ਸਿਸਟਮ ਜਿਹੜਾ ਹੈਗਾ ਉਹਨੂੰ ਅਸੀਂ ਕੱਲ 28 ਤਰੀਕ ਨੂੰ ਮੁੱਖ ਮੰਤਰੀ Punjab ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ।
ਅਗਲੀ ਰਣਨੀਤੀ ਕੀ ਤੁਹਾਡੀ?
ਉਸ ਤੋਂ ਬਾਅਦ ਗੁਪਤ ਤੌਰ ਤੇ ਐਕਸ਼ਨ ਲਿੱਕੇ ਗਏ ਨੇ, ਜਿਨ੍ਹਾਂ ਵਿੱਚ Punjab ਦਾ ਕੋਈ ਵੱਡਾ ਹਾਈਵੇ ਪੱਕੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।